ਲਓ ਜੀ, ਸੱਤ ਟੈਂਕ ਹੋਏ ਨੇ ਆਪਣੇ ਸਾਰੇ ਛੇ ਕਿੱਲਿਆਂ ਦੇ ਵਿੱਚੋਂ। ਤੀਹ ਮਣ ਹੋ ਜੇ, ਬੱਤੀ ਮਣ ਹੋ ਜੇ, ਇਕੱਤੀ ਹੋ ਜੇ, ਆ ਵੜ ਗਏ। ਆ ਤਿੰਨ ਕਿੱਲਿਆਂ ਦੀ ਜੀਰੀ ਆ ਇੰਨੀ। ਆ ਦੇਖ ਸਕਦੇ ਹੋ ਤੁਸੀਂ ਟਰਾਲੀ।
ਡੋਗਰ ਊਸ਼ਾ।
ਡੋਗਰ ਊਸ਼ਾ। ਡੋਗਰ ਸਾਡੇ ਨਾਲ ਧੋਖਾ ਕਰ ਗਿਆ। ਲਓ ਬਈ, ਬਾਕੀ ਤੁਹਾਨੂੰ ਕੰਡੇ ਤੇ ਤੁਲੇ ਤੋਂ ਬਾਅਦ ਦੱਸਾਂਗੇ ਕਿੰਨੀ ਕੁ ਬਣਦੀ ਹੈ ਬਈ।
ਇਹਨੂੰ ਨਹੀਂ ਰੱਖਦੇ ਹੁਣ ਮੁੜ ਕੇ ਬਾਈ, ਕੰਨਾਂ ਨੂੰ ਹੱਥ ਲਵਾਤੇ, ਅਸੀਂ ਨਹੀਂ ਰੱਖਦੇ ਇਹਨੂੰ ਮੁੜ ਕੇ ਬੀ ਨੂੰ।
ਰੱਖੋਗੇ?
ਨਾ ਜੀ, ਅਸੀਂ ਰੱਖਦੇ।
ਨਹਿਰ 'ਚ ਡੇਕ ਕੇ ਆਵਾਂਗੇ ਇਹਨੂੰ ਸਾਫ਼ ਕਰਕੇ। ਗਾਹਾਂ ਵਾਸਤੇ ਊਸ਼ਾ ਜੀਰੀ ਖਤਮ ਹੋ ਗਈ ਲਾਸਟ। ਡੋਗਰ ਹਾਂ ਧੋਖਾ ਕਰ ਗਿਆ।
ਪਰਲੇ ਖੇਤ ਕਹਿੰਦਾ, ਉਧਰਲੇ ਉਹ ਬਿੰਦਰ ਉਧਰਲੇ ਖੇਤ ਆ।
ਲਾਸਟ ਵਾਰੀ ਜਾਂਦੀ ਜਾਂਦੀ ਇਹ ਪਿੱਟ ਗਈ ਜਮਾ ਬਿਲਕੁਲ, ਹੱਥ ਖੜੇ ਕਰਾ ਗਈ ਕਿਸਾਨਾਂ ਦੇ। ਵੀਹ ਪੱਚੀ ਸਾਲਾਂ ਤੋਂ ਲੱਗਦੀ ਆ ਰਹੀ ਦੀ ਲਗਾਤਾਰ।